ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਮੈਂ ਤੁਹਾਡੇ ਸਾਹਮਣੇ ਪੰਜਾਬੀ ਕਿਤਾਬ ਮੋਟਾਪੇ ਤੋਂ ਮੁਕਤੀ ਲੈ ਕੇ ਹਾਜ਼ਰ ਹੋਇਆ। ਡਾਕਟਰ ਨਵਦੀਪ ਵੱਲੋਂ ਲਿਖੀ ਇਹ ਪੁਸਤਕ ਮੋਟਾਪੇ ਤੋਂ ਮੁਕਤੀ ਉਸ ਦੀ ਪਹਿਲੀ ਕੋਸ਼ਿਸ਼ ਹੈ। ਖੁਸ਼ੀ ਦੀ ਗੱਲ ਇਹ ਹੈ ਕਿ ਉਸਨੇ MBBS, MD ਦੀ ਪੜ੍ਹਾਈ ਕਰਨ ਮਗਰੋਂ ਸਿਹਤ ਦੇ ਖੇਤਰ ਵਿੱਚ ਪਾਏ ਜਾਂਦੇ ਭਰਮ ਭੁਲੇਖੇ ਅਤੇ ਅੰਧ ਵਿਸ਼ਵਾਸਾਂ ਤੇ ਆਪਣੀ ਖੋਜ ਕਰਨ ਤੋਂ ਬਾਅਦ ਅੰਗਰੇਜ਼ੀ ਭਾਸ਼ਾ ਵਿੱਚ ਸਾਰਾ ਅਧਿਐਨ ਕਰਨ ਮਗਰੋਂ ਆਪਣੀ ਗੱਲ ਪੰਜਾਬੀ ਭਾਸ਼ਾ ਵਿੱਚ ਲਿਖਣ ਦਾ ਮਨ ਬਣਾਇਆ, ਜਿਸ ਪਿੱਛੇ ਉਸ ਦੀ ਇਹ ਭਾਵਨਾ ਸੀ ਕਿ ਉਸ ਦੀ ਲਿਖੀ ਹੋਈ ਪੁਸਤਕ ਉਸ ਦੀ ਆਪਣੀ ਮਾਂ ਅਤੇ ਮਾਂ ਬੋਲੀ ਸਮਝਣ ਵਾਲੇ ਪਾਠਕ ਜ਼ਰੂਰ ਪੜ੍ਹ ਸਕਣ। ਦੂਸਰੀ ਤਸੱਲੀ ਇਸ ਗੱਲ ਦੀ ਹੈ ਕਿ ਆਪਣੀ ਪਹਿਲੀ ਪੁਸਤਕ ਦਾ ਵਿਸ਼ਾ ਉਸਨੇ ਅਜਿਹਾ ਚੁਣਿਆ ਜੋ ਉਸ ਦੇ ਆਪਣੇ ਨਿੱਜੀ ਤਜਰਬੇ ਨਾਲ ਜੁੜਿਆ ਹੈ। ਉਸਨੇ ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਦੇ ਮਕਸਦ ਨਾਲ ਜਿਮ ਕਲਚਰ ਨੂੰ ਅਪਣਾਇਆ, ਪਰ ਉੱਥੋਂ ਦੇ ਟ੍ਰੇਨਰਾਂ, ਮਾਸਟਰਾਂ ਦੇ ਨਿਰਦੇਸ਼ਾਂ ਉੱਪਰ ਅੱਖਾਂ ਮੀਟ ਕੇ ਭਰੋਸਾ ਨਹੀਂ ਕੀਤਾ, ਖਾਸ ਕਰ ਖੁਰਾਕ ਦੇ ਮਾਮਲੇ ਵਿੱਚ। ਉਸਨੇ ਮਹਿਸੂਸ ਕੀਤਾ ਕਿ ਜੋ ਕੁਝ ਵੀ ਦੱਸਿਆ ਜਾ ਰਿਹਾ ਹੈ, ਉਹ ਪੂਰੀ ਤਰ੍ਹਾਂ ਦਰੁਸਤ ਨਹੀਂ ਹੈ। ਉਸਨੇ ਆਪਣਾ ਅਧਿਐਨ ਵਧਾਇਆ, ਰਾਸ਼ਟਰੀ ਅੰਤਰਰਾਸ਼ਟਰੀ ਮਾਹਿਰਾਂ ਵੱਲੋਂ ਲਿਖੀਆਂ ਜਿਮ ਅਤੇ ਖੁਰਾਕ ਸੰਬੰਧੀ ਕਿਤਾਬਾਂ ਪੜ੍ਹੀਆਂ, ਜੋ ਉਸ ਨੂੰ ਵਿਗਿਆਨਕ ਪੱਖੋਂ ਵੱਧ ਨੇੜੇ ਲੱਗੀਆਂ। ਉਹਨਾਂ ਨੂੰ ਆਪਣੇ ਤੇ ਅਪਣਾਇਆ ਤੇ ਨਤੀਜੇ ਵੀ ਹਾਸਲ ਕੀਤੇ। ਉਸ ਦੇ ਸਰੀਰ ਨੂੰ ਦੇਖਦਿਆਂ ਜਦੋਂ ਉਸ ਦੇ ਨਜ਼ਦੀਕੀਆਂ ਨੇ ਪੁੱਛਿਆ ਤਾਂ ਉਸ ਨੇ ਦੱਸਣ ਤੋਂ ਗੁਰੇਜ਼ ਨਾ ਕੀਤਾ ਤੇ ਉਹਨਾਂ ਨੂੰ ਵੀ ਅਪਣਾਉਣ ਲਈ ਕਿਹਾ ਤੇ ਆਖਰ ਵੱਧ ਤੋਂ ਵੱਧ ਲੋਕਾਂ ਤੱਕ ਆਪਣੀ ਗੱਲ ਪਹੁੰਚਾਉਣ ਦੇ ਮਕਸਦ ਨਾਲ ਇਹ ਕਿਤਾਬ ਹੋਂਦ ਵਿੱਚ ਆਈ। ਕਿਤਾਬਾਂ ਦੀ ਇੱਕ ਹੋਰ ਪ੍ਰਮੁੱਖ ਖੂਬੀ ਇਹ ਹੈ ਕਿ ਇਹ ਬਾਜ਼ਾਰੂ ਵਿਕਾਊ ਕਿਤਾਬਾਂ ਦੇ ਲਹਿਜੇ ਤੋਂ ਉਲਟ, ਜਿੱਥੇ ਸਮੱਸਿਆ ਦੇ ਹੱਲ ਬਾਰੇ ਹੀ ਗੱਲ ਹੁੰਦੀ ਹੈ, ਇੱਥੇ ਲੇਖਕ ਨੇ ਸਮੱਸਿਆ ਦੀ ਸਮਝ ਤਾਂ ਲਿਖੀ ਹੀ ਹੈ, ਸਗੋਂ ਇਸ ਦੇ ਇਤਿਹਾਸਿਕ ਪਿਛੋਕੜ ਵਿੱਚ ਜਾ ਕੇ ਮਨੁੱਖ ਦੇ ਆਦਿ ਰੂਪ ਜੰਗਲ ਦੇ ਦਿਨਾਂ ਤੋਂ ਅੱਜ ਤੱਕ ਨਾਲ ਜੋੜੇ, ਮਨੁੱਖ ਅਤੇ ਖੁਰਾਕ ਦੇ ਰਿਸ਼ਤੇ ਸਮਝਾਏ। ਇਸ ਤਰ੍ਹਾਂ ਖੁਰਾਕ ਕਿੰਨੀ ਅਤੇ ਕਿਵੇਂ ਆਮ ਪ੍ਰਚਲਿਤ ਧਾਰਨਾਵਾਂ ਦੀ ਗ੍ਰਿਫਤ ਵਿੱਚੋਂ ਕੱਢ ਕੇ ਖੁੱਲ੍ਹੇਪਣ ਵਿੱਚ ਵਿਚਾਰਿਆ ਕਿ ਪੜ੍ਹਨ ਵਾਲਾ ਅਤੇ ਆਪਣੇ ਆਪ ਤੇ ਲਾਗੂ ਕਰਨ ਵਾਲਾ ਪਾਠਕ ਖੁਦ ਹੀ ਸੂਝਵਾਨ ਬਣੇ ਅਤੇ ਖੁਦ ਨਿਰਣੇ ਲਵੇ। ਛੋਟੇ-ਛੋਟੇ ਭਾਗਾਂ ਵਿੱਚ ਵੰਡੀ ਇਹ ਕਿਤਾਬ ਪਾਠਕ ਨੂੰ ਚਰਬੀ ਘਟਾਉਣ ਦਾ ਮਾਹਰ ਬਣਾਉਣ ਵਿੱਚ ਪੂਰੀ ਤਰ੍ਹਾਂ ਸਮਰੱਥ ਹੈ। ਬਤੌਰ ਮਾਹਿਰ ਲਿਖੀ ਗਈ ਇਹ ਕਿਤਾਬ ਤੁਹਾਡੇ ਬਹੁਤ ਸਾਰੇ ਸ਼ੰਕਿਆਂ ਦੇ ਜਵਾਬ ਦੇਣ ਦੇ ਕਾਬਲ ਹੈ। ਇਹਨਾਂ ਸਾਰੀਆਂ ਖੂਬੀਆਂ ਨਾਲ ਡਾਕਟਰ ਨਵਦੀਪ ਦੀ ਇਸ ਪਹਿਲੀ ਰਚਨਾ ਦਾ ਸਵਾਗਤ ਹੈ। ਇਹ ਇੱਕ ਸ਼ੁਭ ਸ਼ਗਨ ਹੈ ਪਾਠਕਾਂ ਲਈ, ਇਸ ਸਮੱਸਿਆ ਮੋਟਾਪੇ ਤੋਂ ਛੁਟਕਾਰਾ ਪਾਉਣ ਵਾਲੇ ਲਾਭਕਾਰੀ ਲਈ ਹੈ।
ਇਸ ਆਸ ਨਾਲ ਕਿ ਡਾਕਟਰ ਨਵਦੀਪ ਪੰਜਾਬੀ ਸਿਹਤ ਸਾਹਿਤ ਨੂੰ ਅਜਿਹੀਆਂ ਹੋਰ ਲਿਖਤਾਂ ਨਾਲ ਅਮੀਰ ਕਰਦਾ ਰਹੇਗਾ। ਤਾਂ ਧੰਨਵਾਦ ਦੋਸਤੋ। ਇਹ ਆਪਣੀ ਪੰਜਾਬੀ ਕਿਤਾਬ ਮੋਟਾਪੇ ਤੋਂ ਮੁਕਤੀ ਚੈਪਟਰ ਵਾਈਜ਼ ਆਪਣੇ ਨਾਲ ਸੁਣਦੇ ਰਹੋ, ਅਪਲਾਈ ਕਰਦੇ ਰਹੋ। ਆਪਾਂ ਬਹੁਤ ਵਧੀਆ ਤੁਹਾਨੂੰ ਜਾਣਕਾਰੀ ਦੇਵਾਂਗੇ। ਸਤਿ ਸ੍ਰੀ ਅਕਾਲ।